ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਊਧਮ ਸਿੰਘ, ਉਹਨਾਂ ਬਾਰੇ ਤਾਂ ਲਗਭਗ ਸਾਰਿਆਂ ਹੀ ਜਾਣਿਆ, ਸੁਣਿਆ, ਪੜ੍ਹਿਆ ਹੈ, ਪਰ ਸਰਦਾਰ ਜੁਗਰਾਜ ਸਿੰਘ ਸਮਾਲਸਰ, ਜਿਨ੍ਹਾਂ ਨੂੰ ਦੂਜਾ ਊਧਮ ਸਿੰਘ ਕਹਿ ਦਈਏ ਤੇ ਕੋਈ ਅਤਿਕਥਨੀ ਨਹੀਂ। ਤੇ ਭਾਈ ਜੁਗਰਾਜ ਸਿੰਘ ਤੇ ਉਹਨਾਂ ਦੇ ਸਾਥੀਆਂ ਬਾਰੇ ਬਹੁਤਿਆਂ ਨੂੰ ਪਤਾ ਨਹੀਂ ਹੈ, ਜਿਨ੍ਹਾਂ ਨੇ 25,000 ਤੋਂ ਵੱਧ ਸਿੱਖਾਂ ਦੇ ਕਾਤਲ ਰਬੈਰੋ ਤੇ ਰੋਮਾਨੀਆ ਵਿੱਚ ਜਾ ਕੇ ਹਮਲਾ ਕੀਤਾ ਸੀ। ਜੂਨ 1984 ਦੇ ਘੱਲੂਘਾਰੇ ਤੋਂ ਬਾਅਦ ਪੰਜਾਬ 'ਚ ਸਿੱਖ ਸੰਘਰਸ਼ ਨੇ ਜਦੋਂ ਪੂਰਾ ਜ਼ੋਰ ਫੜ ਲਿਆ, ਤਾਂ ਪੰਥ ਕਮੇਟੀ ਨੇ ਖਾਲਿਸਤਾਨ ਦਾ ਐਲਾਨ ਕਰ ਦਿੱਤਾ। ਤਾਂ ਪੰਜਾਬ 'ਚੋਂ ਖਾੜਕੂ ਲਹਿਰ ਨੂੰ ਜੜ੍ਹੋਂ ਖਤਮ ਕਰਨ ਦੇ ਲਈ ਸਰਕਾਰ ਵੱਲੋਂ ਪੂਰਾ ਹੰਢਿਆ ਵਰਤਿਆ ਤੇ ਤੇਜ਼ ਦਿਮਾਗ ਰਬੈਰੋ ਨੂੰ ਪੰਜਾਬ ਦਾ DGP ਲਾਇਆ ਗਿਆ। ਰਬੈਰੋ ਨੇ ਮੁੰਬਈ ਦੇ ਵਿੱਚ ਅੰਡਰਵਰਲਡ ਉਹ ਖਤਮ ਕੀਤਾ ਸੀ। 84 ਮੌਕੇ ਇਹ ਰਬੈਰੋ ਇਹ ਮੁੰਬਈ ਦੇ ਵਿੱਚ ਸੀ। ਤਾਂ ਜਦੋਂ ਹੀ ਇਹ ਪੰਜਾਬ ਦੇ ਵਿੱਚ ਆਇਆ ਤੇ ਇਹਨੇ ਆਉਂਦਿਆਂ ਹੀ ਐਲਾਨ ਕਰ ਦਿੱਤਾ, ਗੋਲੀ ਦਾ ਮਤਲਬ ਗੋਲੀ। ਤੇ ਨਾਲ ਹੀ ਅਫਸਰਸ਼ਾਹੀ ਦਾ ਰੋਹਬ ਪਾਉਂਦਿਆਂ ਹੋਇਆਂ ਤੇ ਇਹਨੇ ਕਈ ਵੱਡੇ ਹਮਲੇ ਤੇ ਸੈਂਕੜੇ ਸਿੱਖਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ। ਜੁਝਾਰੂ ਪਰਿਵਾਰਾਂ ਦੇ ਬੱਚਿਆਂ ਤੇ ਬੀਬੀਆਂ ਤੇ ਇਹਨੇ ਅੰਨ੍ਹਾ ਤਸ਼ੱਦਦ ਕੀਤਾ। ਤਾਂ 84 ਤੋਂ ਬਾਅਦ ਰਬੈਰੋ ਨੇ 88 ਨੂੰ ਤੇ ਫੇਰ ਦਰਬਾਰ ਸਾਹਿਬ ਤੇ ਹਮਲਾ ਕਰਕੇ ਘੋਰ ਬੇਅਦਬੀ ਕੀਤੀ। ਬਹੁਤ ਸਾਰੇ ਸਿੱਖ ਤੇ ਸੰਗਤ ਨੂੰ ਸ਼ਹੀਦ ਕਰ ਦਿੱਤਾ, ਕਈਆਂ ਨੂੰ ਗ੍ਰਿਫਤਾਰ ਕਰ ਲਿਆ। ਤੇ ਇਸ ਬੁੱਚੜ ਨੇ ਆਪਣੇ ਰਾਜ ਦੇ ਵਿੱਚ 25,000 ਤੋਂ ਵੱਧ ਸਿੱਖਾਂ ਨੂੰ ਤੇ ਸ਼ਹੀਦ ਕੀਤਾ। ਕੁਝ ਬਜ਼ੁਰਗ ਜਾਂ ਕੁਝ ਕਿਤਾਬਾਂ ਦੇ ਵਿੱਚ 25,000 ਤੋਂ ਵੀ ਜਿਹੜੀ ਗਿਣਤੀ ਹੈ ਤੇ ਉਹ ਵੱਧ ਗਿਣਤੀ ਆਉਂਦੀ ਹੈ। ਤੇ ਖਾਲਿਸਤਾਨ ਕਮਾਂਡੋ ਫੋਰਸ ਦੇ ਮੁਖੀ ਜਨਰਲ ਲਾਭ ਸਿੰਘ ਹੋਣਾਂ ਤੇ ਆਪਣੇ ਸਾਥੀ ਸਿੰਘਾਂ ਦੇ ਨਾਲ ਮਿਲ ਕੇ ਜਲੰਧਰ PAP police force ਦੀ ਰਾਜਧਾਨੀ ਵਿੱਚ ਜਾ ਕੇ ਤੇ ਰਬੈਰੋ ਤੇ ਇੱਕ ਵਾਰੀ ਹਮਲਾ ਵੀ ਕੀਤਾ ਸੀ।
ਪਰ ਦੇਵਨੇਤ ਤਾਂ ਉਸ ਵਕਤ ਜਿਹੜਾ ਇਹ ਰਬੈਰੋ ਸੀ ਬਚ ਗਿਆ ਸੀ। ਤਾਂ ਪੁਲਿਸ ਦੀ ਨੌਕਰੀ ਤੋਂ ਰਿਟਾਇਰ ਹੋਣ ਤੋਂ ਬਾਅਦ ਰਬੈਰੋ ਨੂੰ ਤੇ 99 ਦੇ ਵਿੱਚ ਸਰਕਾਰ ਨੇ ਰਾਜਦੂਤ ਬਣਾ ਕੇ ਤੇ ਰੋਮਾਨੀਆ ਦੇ ਵਿੱਚ ਭੇਜ ਦਿੱਤਾ ਸੀ। ਰਬੈਰੋ ਖੁਦ ਵੀ ਲਿਖਦਾ ਵਾ ਕਿ ਰਾਜੀਵ ਗਾਂਧੀ ਨੇ ਵੱਡੇ ਅਫਸਰਾਂ ਨੂੰ ਮਿਲ ਕੇ ਰਬੈਰੋ ਦੇ ਬਾਰੇ ਕਿਹਾ ਸੀ ਕਿ ਇਹਦੇ ਵਾਸਤੇ ਕੋਈ ਸੇਫ ਜਗ੍ਹਾ ਲੱਭੋ, ਜਿਹੜੇ ਮੇਰੀ ਮਾਂ ਨੂੰ ਮਾਰ ਸਕਦੇ ਆ ਤੇ ਉਹ ਰਬੈਰੋ ਨੂੰ ਜਿਉਂਦਾ ਨਹੀਂ ਛੱਡਣਗੇ। ਤਾਂ ਉਸ ਵੇਲੇ ਸੇਫਟੀ ਵਾਸਤੇ ਰੋਮਾਨੀਆ ਜਿਹੜਾ ਸੀ ਤੇ ਉਹ ਸਭ ਤੋਂ ਵਧੀਆ ਦੇਸ਼ ਮੰਨਿਆ ਜਾਂਦਾ ਸੀ। ਤਾਂ ਭਾਰਤ ਸਰਕਾਰ ਨੇ ਇਹਨੂੰ ਉੱਥੇ ਫਿਰ ਭੇਜਿਆ। ਤਾਂ ਇੱਧਰ ਸਰਦਾਰ ਊਧਮ ਸਿੰਘ ਸ਼ਹੀਦ, ਉਹਨਾਂ ਦੇ ਵਾਰਸ ਸਰਦਾਰ ਜੁਗਰਾਜ ਸਿੰਘ ਸਮਾਲਸਰ, ਤੇ ਉਹ ਉੱਠਦੇ ਆ, ਉਹ ਕਮਰ ਕਸਾ ਕਰ ਲੈਂਦੇ ਆ। ਜੇ ਉਹਨਾਂ ਦੇ ਜੀਵਨ ਵੱਲ ਵੇਖੀਏ ਤਾਂ ਜੁਗਰਾਜ ਸਿੰਘ ਦਾ ਜਨਮ 1964 ਨੂੰ ਤੇ ਉਹਨਾਂ ਦੀ ਮਾਤਾ ਰਣਜੀਤ ਕੌਰ ਤੇ ਉਹਨਾਂ ਦੇ ਪਿਤਾ ਸਰਦਾਰ ਹਰਜਿੰਦਰ ਸਿੰਘ ਜੀ, ਪਿੰਡ ਸਮਾਲਸਰ ਤੇ ਜ਼ਿਲ੍ਹਾ ਮੋਗੇ ਦੇ ਵਿੱਚ ਹੋਇਆ ਸੀ। ਉਹਨਾਂ ਦੀ ਇੱਕ ਵੱਡੀ ਭੈਣ ਆ ਬੀਬੀ ਕੁਲਜੀਤ ਕੌਰ। ਜੇ ਉਹਨਾਂ ਦੀ ਪੜ੍ਹਾਈ ਦੀ ਗੱਲ ਕਰੀਏ, ਭਾਈ ਜੁਗਰਾਜ ਸਿੰਘ ਨੇ 8ਵੀਂ ਤੇ ਮਿਡਲ ਸਕੂਲ ਸਮਾਲਸਰ ਤੋਂ ਪਾਸ ਕੀਤੀ ਤੇ 10ਵੀਂ ਕਲਾਸ ਉਹਨਾਂ ਗੁਰੂ ਤੇਗ ਬਹਾਦਰ ਸਕੂਲ ਦੇ ਵਿੱਚ ਪਿੰਡ ਰੋਡਿਆਂ ਤੋਂ ਪਾਸ ਕੀਤੀ ਸੀ। ਤੇ ਇਹ ਰੋਡੇ ਪਿੰਡ ਜਿਹੜਾ ਹੈ, ਇਹ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਮਹਾਂਪੁਰਖਾਂ ਦਾ ਪਿੰਡ ਹੈ। ਤੇ ਰੋਡੇ ਤੇ ਸਮਾਲਸਰ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ। ਫਿਰ ਸਮਾਲਸਰ ਤੋਂ ਬੁੱਧ ਸਿੰਘ ਵਾਲਾ ਪਿੰਡ, ਤੇ ਇਹ ਵੀ ਕੋਈ ਬਹੁਤ ਦੂਰ ਨਹੀਂ ਗਾ, ਇਹ ਵੀ ਨੇੜੇ ਹੀ ਹੈ। ਇਹ ਪਿੰਡ ਸਰਦਾਰ ਗੁਰਜੰਟ ਸਿੰਘ ਦਾ ਹੈ। ਤੇ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਭਾਈ ਜੁਗਰਾਜ ਸਿੰਘ, ਇਹਨਾਂ ਦੋਵਾਂ ਦਾ ਜਿਹੜਾ ਸਿੱਖ ਸੰਘਰਸ਼ ਹੈ ਤੇ ਉਹ ਇਕੱਠਿਆਂ ਦਾ ਹੀ ਸ਼ੁਰੂ ਹੁੰਦਾ। ਤੇ ਇਹ ਸੰਘਰਸ਼ ਇਹਨਾਂ ਦਾ ਮੋਗੇ ਇੱਕ ਗੁਰਦੁਆਰਾ ਸਾਹਿਬ ਹੈ, ਬੀਬੀ ਕਾਹਨ ਕੌਰ ਦਾ ਗੁਰਦੁਆਰਾ, ਤੇ ਉੱਥੋਂ ਇਹਨਾਂ ਨੇ ਜਿਹੜਾ ਹੈ ਉਹ ਸਿੱਖ ਸੰਘਰਸ਼ ਦੀ ਆਰੰਭਤਾ ਕੀਤੀ ਸੀ। ਤੇ ਮਾਤਾ ਰਣਜੀਤ ਕੌਰ ਦੱਸਦੇ ਰਹੇ ਆ ਵੀ ਇੱਕ ਵਾਰੀ ਮੋਗੇ ਕੋਲੇ ਮਹਿਰੋਂ ਪਿੰਡ ਆ ਭਾਈ ਅੰਮ੍ਰਿਤਪਾਲ ਸਿੰਘ ਦਾ, ਤੇ ਉੱਥੇ ਭਾਈ ਗੁਰਜੰਟ ਸਿੰਘ ਤੇ ਭਾਈ ਜੁਗਰਾਜ ਸਿੰਘ ਜੀ ਇਕੱਠੇ ਸੀ ਤੇ ਇਹਨਾਂ ਨੂੰ ਘੇਰਾ ਪੈ ਗਿਆ। ਤੇ ਜੁਗਰਾਜ ਸਿੰਘ ਉਦੋਂ ਕਾਫੀ ਬਿਮਾਰ ਚੱਲ ਰਿਹਾ ਸੀ, ਕਈ ਦਿਨਾਂ ਤੋਂ ਇਹਨੂੰ ਟਾਈਫਾਇਡ ਹੋਇਆ ਵਾ ਸੀ, ਤਾਂ ਜਿਸ ਕਰਕੇ ਇਹ ਤੋਂ ਤੁਰਿਆ ਵੀ ਨਾ ਜਾਵੇ। ਤੇ ਭਾਈ ਗੁਰਜੰਟ ਸਿੰਘ ਨੇ ਕਿਹਾ, ਕਹਿੰਦਾ ਬਾਈ ਤੂੰ ਮੇਰੇ ਮੋਢਿਆਂ ਤੇ ਬਹਿ, ਮੈਂ ਤੈਨੂੰ ਚੁੱਕ ਕੇ ਲੈ ਚੱਲਦਾ ਤੇ ਆਪਾਂ ਘੇਰੇ ਨੂੰ ਨਿਕਲ ਚੱਲੀਏ।
ਤੇ ਬਾਈ ਜੁਗਰਾਜ ਸਿੰਘ ਨੇ ਕਿਹਾ, ਕਹਿੰਦਾ ਬਾਈ ਗੁਰਜੰਟ ਸਿੰਘ ਵੀ ਮੈਥੋਂ ਤੁਰਿਆ ਨਹੀਂ ਜਾਣਾ ਤੇ ਦੋਵਾਂ ਨੂੰ ਮਰਨ ਦਾ ਫਾਇਦਾ ਕੋਈ ਨਹੀਂ ਗਾ, ਤੇ ਮੈਂ ਫੋਰਸ ਨੂੰ ਉਲਝਾ ਕੇ ਰੱਖਦਾ ਵਾਂ ਤੇ ਤੂੰ ਇੱਥੋਂ ਚਲਿਆ ਜਾ। ਤਾਂ ਇਉਂ ਫਿਰ ਦੋਨਾਂ ਦੀ ਗੱਲਬਾਤ ਤੋਂ ਬਾਅਦ ਫਿਰ ਭਾਈ ਗੁਰਜੰਟ ਸਿੰਘ ਮੰਨ ਜਾਂਦੇ ਆ ਤੇ ਉਹ ਇੱਥੋਂ ਫਿਰ ਨਿਕਲ ਜਾਂਦੇ ਆ। ਤੇ ਇੱਥੇ ਫਿਰ ਜਿਹੜਾ ਹੈ ਤੇ ਭਾਈ ਜੁਗਰਾਜ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਕਾਫੀ ਸਮਾਂ ਇਹਨਾਂ ਨੂੰ ਜੇਲ੍ਹ ਵਿੱਚ ਰੱਖਿਆ ਗਿਆ ਤੇ ਬੜੀ ਕੁੱਟਮਾਰ ਵੀ ਹੋਈ ਤੇ ਬੜਾ ਬਾਅਦ ਦੇ ਵਿੱਚ ਛੱਡਣ ਤੋਂ ਬਾਅਦ ਵੀ ਪੁਲਿਸ ਜਿਹੜੀ ਸੀ ਤੇ ਉਹ ਤੰਗ ਕਰਦੀ ਰਹੀ। ਤੇ ਜੁਗਰਾਜ ਸਿੰਘ ਫਿਰ ਆਪਣੇ ਘਰੇ ਤੇ ਆਪਣੀ ਮਾਂ ਨੂੰ ਕਹਿਣ ਲੱਗਾ, ਮਾਂ ਵੀ ਜਿਹੜੀ ਪੰਜਾਬ ਪੁਲਿਸ ਆ ਤੇ ਇਹ ਮੈਨੂੰ ਟਿਕਣ ਨਹੀਂ ਦਿੰਦੀ, ਇਹਨਾਂ ਨੇ ਮੈਨੂੰ ਘਰੇ ਰਹਿਣ ਨਹੀਂ ਦੇਣਾ, ਤਾਂ ਕਿਉਂ ਨਾ ਹੋਵੇ ਵੀ ਮੈਂ ਰੋਮਾਨੀਆ ਚਲੇ ਜਾਵਾਂ, ਜਦੋਂ ਕਿਤੇ ਮਾਹੌਲ ਠੀਕ ਹੋਊਗਾ ਤੇ ਉਦੋਂ ਮੈਂ ਆ ਜਾਊਂਗਾ। ਮਾਂ ਨੇ ਵੀ ਆਖਿਆ, ਚੱਲ ਪੁੱਤ ਤੇਰੀ ਮਰਜ਼ੀ ਆ ਤੇ ਜੇ ਤੂੰ ਬਾਹਰ ਜਾਣਾ ਚਾਹੁੰਦਾ ਤਾਂ ਚਲਿਆ ਜਾ। ਪਰ ਮਾਂ ਦੱਸਦੀ ਵੀ ਸਾਨੂੰ ਨਹੀਂ ਸੀ ਪਤਾ ਗਾ ਵੀ ਜੁਗਰਾਜ ਸਿੰਘ ਦੇ ਮਨ ਦੇ ਵਿੱਚ ਤਾਂ ਉਹ ਦੁਸ਼ਟ ਰਬੈਰੋ ਘੁੰਮ ਰਿਹਾ ਸੀ। ਹਾਂ, ਮਾਂ ਇੱਦਾਂ ਕਹਿੰਦੀ ਵੀ ਕਦੇ ਕਦੇ ਜੁਗਰਾਜ ਸਿੰਘ ਗਾਉਂਦਾ ਹੁੰਦਾ ਸੀ ਵੀ ਗੋਲੀ ਮਾਰ ਓਡਵਾਇਰ ਨੂੰ ਮਾਰਿਆ ਤੇ ਯੋਧੇ ਤਪਦਾ ਕਲੇਜਾ ਠਾਰਿਆ। ਇਹ ਗਾਉਂਦਾ ਹੁੰਦਾ ਸੀ ਕਦੇ ਕਦੇ ਭਾਈ ਜੁਗਰਾਜ ਸਿੰਘ। ਤੇ ਜੁਗਰਾਜ ਸਿੰਘ 1990 ਜੂਨ ਦੇ ਪਹਿਲੇ ਹਫ਼ਤੇ ਘਰਦਿਆਂ ਨੂੰ ਤੇ ਘਰੋਂ ਕਮਾਈ ਦਾ ਬਹਾਨਾ ਲਾ ਕੇ ਵੀ ਮੈਂ ਬਾਹਰ ਜਾਊਂਗਾ, ਕੋਈ ਮਿਹਨਤ ਮਜ਼ਦੂਰੀ ਕਰੂੰਗਾ, ਚਾਰ ਪੈਸੇ ਹੱਥ ਆਉਣਗੇ, ਨਾਲੇ ਇੱਧਰੋਂ ਤੇ ਪੁਲਿਸ ਤੋਂ ਬਚੂੰਗਾ। ਤਾਂ ਇਉਂ ਕਹਿ ਕੇ ਫਿਰ ਜਿਹੜਾ ਸੀ ਉਹ ਚਲੇ ਗਏ। ਤੇ ਜਾ ਕੇ ਇਹ ਫਿਰ ਭਾਈ ਪ੍ਰਗਟ ਸਿੰਘ ਤੇ ਭਾਈ ਜਗਵਿੰਦਰ ਸਿੰਘ ਉਹਨਾਂ ਨੂੰ ਮਿਲਦੇ ਆ ਤੇ ਇਹਨਾਂ ਫਿਰ ਮਿਲ ਕੇ ਰਬੈਰੋ ਤੇ ਹਮਲੇ ਦੀ ਜਿਹੜੀ ਸਾਰੀ ਪਲੈਨਿੰਗ ਸੀ ਤੇ ਉਹ ਕੀਤੀ ਆ। ਤੇ ਭਾਈ ਪ੍ਰਗਟ ਸਿੰਘ ਹੁਣੀ ਦੱਸਦੇ ਆ ਵੀ ਅਸੀਂ ਬਿਨਾਂ ਪਾਸਪੋਰਟ ਤੋਂ ਤੇ ਦੋ ਦੇਸ਼ਾਂ ਦੇ ਬਾਰਡਰ ਪਾਰ ਕਰਕੇ ਤੇ ਰੋਮਾਨੀਆ ਦੇ ਵਿੱਚ ਪਹੁੰਚੇ ਸੀ, ਜਿਹੜਾ ਬੜਾ ਔਖਾ ਕੰਮ ਸੀ। ਫਿਰ ਉੱਥੇ ਜਾ ਕੇ ਰਬੈਰੋ ਦਾ ਘਰ ਪਤਾ ਕਰਨਾ ਤੇ 3-4 ਮਹੀਨੇ ਲੱਗ ਗਏ ਤੇ 3-4 ਮਹੀਨੇ ਉਹਦੇ ਤੇ ਪੂਰੀ ਨਿਗਾਹ ਰੱਖੀ ਗਈ ਵੀ ਉਹ ਕਦੋਂ ਆਉਂਦਾ, ਕਦੋਂ ਜਾਂਦਾ, ਕਿੱਥੇ ਉੱਠਦਾ ਬੈਠਦਾ ਵਾ। ਤੇ ਇਹਦੇ ਬਾਰੇ ਫਿਰ ਜਿਹੜਾ ਹੈ ਉਹ ਰਬੈਰੋ ਵੀ ਲਿਖਦਾ ਵਾ ਵੀ ਉਹਨੂੰ ਵੀ ਖਬਰ ਮਿਲ ਗਈ ਵੀ ਤੇਰੇ ਪਿੱਛੇ ਬੰਦੇ ਜਿਹੜੇ ਆ ਉਹ ਰੋਮਾਨੀਆ ਦੇ ਵਿੱਚ ਪਹੁੰਚ ਗਏ ਆ ਤੇ ਕਦੇ ਵੀ ਤੇਰੇ ਤੇ ਜਿਹੜਾ ਵਾ ਉਹ ਹਮਲਾ ਹੋ ਸਕਦਾ। ਤੇ ਰਬੈਰੋ ਕਹਿੰਦਾ ਵੀ ਮੈਂ ਪੰਜਾਬ ਰਿਹਾ, ਖਾੜਕੂਆਂ ਦੇ ਤਰੀਕੇ ਜਿਹੜੇ ਉਹ ਚੰਗੀ ਤਰ੍ਹਾਂ ਜਾਣਦਾ ਵਾਂ ਵੀ ਇਹ ਪਹਿਲਾਂ ਬੰਦੇ ਤੇ ਨਿਗਾਹ ਰੱਖਦੇ ਆ ਤੇ ਫਿਰ ਉਹਦੇ ਤੇ ਹਮਲਾ ਕਰਦੇ ਆ, ਇਸ ਕਰਕੇ ਮੈਂ ਜਾਂਦਾ ਹੋਰ ਰਾਹ ਵਾਂ, ਆਉਂਦਾ ਹੋਰ ਰਾਹ ਵਾਂ।
ਤੇ ਇੱਦਾਂ ਜਿਹੜਾ ਹੈ ਇਹਨੇ ਕਾਫੀ ਆਪਣਾ ਖਿਆਲ ਰੱਖਿਆ ਤੇ ਸਿਕਿਉਰਿਟੀ ਇਹਦੇ ਕੋਲੇ ਸੀ ਤੇ ਦੋ ਜਿਹੜੇ ਗਾਰਡ ਸੀ ਉਹ ਵੀ ਖਾਸ ਇਹਦੇ ਕੋਲੇ ਸਨ। ਇਹਦਾ ਜਿਹੜਾ ਡਰਾਈਵਰ ਸੀ ਉਹ ਵੀ ਬੜਾ ਤੇਜ਼ ਕਮਾਂਡਰ ਸੀਗਾ। ਤੇ ਅਗਸਤ 1991 ਦੀ ਗੱਲ ਆ, ਜਦੋਂ ਰੋਮਾਨੀਆ ਦੇ ਬੁਕਾਰੈਸਟ ਸ਼ਹਿਰ ਦੇ VIP zone ਇਲਾਕੇ ਦੇ ਵਿੱਚ ਰਬੈਰੋ ਦੇ ਘਰ ਦੇ ਕੋਲ ਸ਼ਾਮ ਨੂੰ 6 ਕੁ ਵਜੇ ਜਿਹੜੇ ਸਿੰਘ ਸਨ ਤੇ ਉਹਨਾਂ ਨੇ ਆ ਕੇ ਗੱਡੀ ਲਿਆਂਦੀ ਆਪਣੀ, ਇਹਨੂੰ ਘੇਰਾ ਪਾ ਕੇ ਤੇ ਇਹਦੇ ਤੇ ਹਮਲਾ ਕੀਤਾ। ਤੇ ਜਦੋਂ ਹਮਲਾ ਕੀਤਾ ਤੇ ਇਹਨੂੰ ਪਤਾ ਲੱਗ ਗਿਆ ਵੀ ਹੁਣ ਮੇਰੀ ਮੌਤ ਨੇੜੇ ਆ ਗਈ। ਤੇ ਸਿੰਘਾਂ ਨੇ ਜਿਹੜੀਆਂ ਸੀਗੀਆਂ ਆਪਣੀਆਂ AK-47 ਦੇ ਫਾਇਰ ਖੋਲ੍ਹ ਦਿੱਤੇ ਤੇ ਜਿਸ ਵਿੱਚੋਂ ਇੱਕ ਗੋਲੀ ਇਹਦੇ ਪੁੜੇ ਦੇ ਵਿੱਚ ਵੱਜ ਕੇ ਨਲਾਂ ਵਿੱਚ ਇਹਦੀ ਨਿਕਲ ਗਈ। ਤੇ ਫਿਰ ਇਹਦੇ ਨਾਲ ਹੀ ਉੱਥੇ ਜਦੋਂ ਜ਼ਿਆਦਾ ਸਿਕਿਉਰਿਟੀ ਹੋਣ ਕਰਕੇ ਜਿਹੜਾ ਉੱਥੋਂ ਦਾ ਇਲਾਕਾ ਸੀਗਾ, ਇਹ ਤਾਂ ਬਚ ਗਿਆ ਸੀਗਾ, ਇਹਦੇ ਚਲੋ ਨਲਾਂ ਦੇ ਵਿੱਚ ਗੋਲੀ ਵੱਜੀ, ਪੁੜੇ ਦੇ ਵਿੱਚ ਗੋਲੀ ਵੱਜੀ। ਤੇ ਭਾਈ ਪ੍ਰਗਟ ਸਿੰਘ ਜੀ ਕਹਿੰਦੇ ਵੀ ਤਿੰਨ ਗੋਲੀਆਂ ਪਾਪੀ ਦੇ ਵੱਜੀਆਂ, ਪਰ ਇਹ ਜ਼ਖਮੀ ਤਾਂ ਬਹੁਤ ਹੋ ਗਿਆ, ਪਰ ਇਹ ਮਰਿਆ ਨਹੀਂ, ਬਚ ਗਿਆ ਦੂਜੀ ਵਾਰੀ ਵੀ। ਤਾਂ ਫਿਰ ਇਸੇ ਦੌਰਾਨ ਹੀ ਜਿਹੜਾ ਹੈ ਇਸੇ ਅਟੈਕ ਦੇ ਵਿੱਚ ਭਾਈ ਜੁਗਰਾਜ ਸਿੰਘ ਸਮਾਲਸਰ, ਤੇ ਜਿਨ੍ਹਾਂ ਨੂੰ ਆਪਾਂ ਦੂਜੇ ਭਾਈ ਊਧਮ ਸਿੰਘ ਕਹਿ ਸਕਦੇ ਹਾਂ, ਤੇ ਉਹ ਦਿਨ ਸੀ 20 ਅਗਸਤ 1991 ਨੂੰ। ਫਿਰ ਜਦੋਂ ਉਹਨਾਂ ਦੀ ਸਿਕਿਉਰਿਟੀ ਵਾਲੇ ਜਾਂ ਆਸੇ ਪਾਸੇ ਵਾਲੇ ਸੀ, ਉਹਨਾਂ ਹਮਲਾ ਕੀਤਾ ਤੇ ਮੌਕੇ ਤੇ ਉੱਥੇ ਸ਼ਹੀਦੀ ਪਾ ਗਏ ਸੀ। ਤੇ ਭਾਈ ਪ੍ਰਗਟ ਸਿੰਘ ਨੂੰ, ਭਾਈ ਜਗਵਿੰਦਰ ਸਿੰਘ ਨੂੰ, ਤੇ ਇਹਨਾਂ ਦੇ ਵੀ ਗੋਲੀਆਂ ਵੱਜੀਆਂ ਤੇ ਇਹਨਾਂ ਨੂੰ ਫਿਰ ਜਿਹੜਾ ਸੀ ਜ਼ਖਮੀ ਹਾਲਤ ਦੇ ਵਿੱਚ ਉੱਥੋਂ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤੇ ਲੰਮਾ ਸਮਾਂ ਇਹਨਾਂ ਤੇ ਜਿਹੜਾ ਸੀ ਉਹ ਕੇਸ ਵੀ ਚੱਲਿਆ। ਤਾਂ ਫਿਰ ਪਿੱਛੇ ਥੋੜ੍ਹਾ ਜਿਹਾ ਸਮਾਂ ਹੋਇਆ, ਜਿਹੜਾ ਰਬੈਰੋ ਹੈ ਕਹਿੰਦੇ, ਤੇ ਉਹ ਨਰਕਾਂ ਨੂੰ ਤੁਰ ਗਿਆ ਸੀਗਾ। ਪਰ ਇਸ ਹਮਲੇ ਨੇ ਜਿਹੜੀਆਂ ਸਰਕਾਰ ਦੀਆਂ ਚੂਲਾਂ ਸੀ ਉਹ ਹਿਲਾ ਕੇ ਰੱਖ ਦਿੱਤੀਆਂ ਤੇ ਦੱਸ ਦਿੱਤਾ ਵੀ ਸਰਦਾਰ ਊਧਮ ਸਿੰਘ ਸ਼ਹੀਦ ਦੇ ਵਾਰਸ ਅਜੇ ਜਿਉਂਦੇ ਆ, ਸਗੋਂ ਪਹਿਲਾਂ ਨਾਲੋਂ ਉਹਨਾਂ ਵੱਧ ਤਰੱਕੀ ਕਰ ਲਈ ਆ। ਤੇ ਊਧਮ ਸਿੰਘ ਨੇ ਤਾਂ ਜਿਹੜਾ ਕੰਮ ਕਰਨ ਵਾਸਤੇ 21 ਸਾਲ ਲਾ ਦਿੱਤੇ, ਤੇ ਉਹ ਕੰਮ ਕਰਨ ਨੂੰ ਹੁਣ ਗੁਰੂ ਕੇ ਜਿਹੜੇ ਸਿੱਖ ਆ ਤੇ ਉਹ ਇੰਨਾ ਸਮਾਂ ਨਹੀਂ ਉਡੀਕਦੇ। 88 'ਚ ਇਹਨੇ ਦਰਬਾਰ ਸਾਹਿਬ ਤੇ ਦੁਬਾਰਾ ਹਮਲਾ ਕੀਤਾ ਸੀਗਾ ਤੇ 91 ਨੂੰ ਗੁਰੂ ਕੇ ਬਾਜਾਂ ਨੇ ਆ ਕੇ ਝਪਟ ਮਾਰੀ ਤੇ ਇਹਦੇ ਤੇ ਹਮਲਾ ਕੀਤਾ। ਸੋ ਇਹ ਸਨ ਭਾਈ ਜੁਗਰਾਜ ਸਿੰਘ, ਜਿਹੜੇ ਭਾਈ ਦੂਜੇ ਊਧਮ ਸਿੰਘ ਕਹਿ ਲਈਏ, ਤੇ ਇਹਦੇ ਵਿੱਚ ਕੋਈ ਅਥਕਥਨੀ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।